ਸਾਰਿਆਂ ਨੂੰ, ਕੀ ਹਾਲ ਚਾਲ ਜੀ? ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਦਾ ਬਲੌਗ ਵੀ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਤੇ ਟਾਈਮ ਹੋ ਗਿਆ ਲਗਭਗ 6:30 ਦਾ ਤੇ ਆਪਾਂ ਹੋ ਗਏ ਜੀ ਰੈਡੀ। ਤੇ ਮੰਨਾ ਵੀ ਉੱਠ ਗਿਆ, ਆਪਾਂ ਵੀ ਉੱਠ ਗਏ ਤੇ ਚਾਹ ਚੂਹ ਪੀ ਲਈ ਆ। ਤੇ ਹੁਣ ਆਪਾਂ ਚੱਲੇ ਹਾਂ ਜੀ ਕੰਮ ਤੇ। ਤੇ ਵਾਈਫ ਗਏ ਹੈਗੇ ਬਾਹਰ ਝਾੜੂ ਝੂੜੂ ਮਾਰਨ। ਕਾਕਾ ਉੱਠ ਗਿਆ, ਕਾਕਾ ਲੈ ਲਿਆ ਪਾਥੀਆਂ। ਸਵੇਰੇ ਸਵੇਰੇ ਕਹਿੰਦੇ ਵੀ ਟੀਵੀ ਲਾ ਕੇ ਦਿਓ। ਟਾਈਮ 6:30 ਵਜੇ ਕਹਿੰਦੇ ਮੈਨੂੰ ਟੀਵੀ ਲਾ ਕੇ ਦਿਓ ਤੇ ਜੋ ਟੀਵੀ ਲਾਉਣਾ ਤੇ ਬਾਅਦ ਬੰਦ ਨਹੀਂ ਕਰਨਾ। ਤੇ ਗਾਇਸ, ਆਪਾਂ ਹੁਣ ਚੱਲੇ ਹਾਂ ਕੰਮ ਤੇ ਤੇ ਮਿਲਦੇ ਆ ਤੁਹਾਨੂੰ ਉੱਥੇ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਏਰੀਆ ਕਿ ਆਪਾਂ ਕਿਹੜੇ ਕੰਮ ਤੇ ਜਾਂਦੇ ਹਾਂ। ਅੱਜ ਫਿਰ ਚੱਲੀਏ। ਓਕੇ ਮੰਨਾ, ਬਾਏ ਬਾਏ। ਮੰਨੇ ਨੂੰ ਆਪਾਂ ਕਰਤੀ ਹੈ ਜੀ ਬਾਏ ਬਾਏ ਤੇ ਆਪਾਂ ਚੱਲੀਏ ਹੁਣ ਕੰਮ ਤੇ। ਆਇਓ ਚੱਲੀਏ, ਮਿਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ। ਬੈਗ ਹੋ ਗਿਆ ਜੀ ਆਪਣਾ ਰੈਡੀ, ਬੈਗ ਆਪਾਂ ਪਾ ਲਿਆ ਜੀ ਮੁੰਡਿਆਂ ਦੇ। ਮੰਨਤ ਆ ਗਈ। ਮੰਮਾ ਹੋਰੀ ਸਵੇਰੇ ਸਵੇਰੇ ਲੈ ਆਂਦੇ ਆ ਪੇਠਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਤੇ ਇਹ ਆ ਗਿਆ ਜੀ ਸਵੇਰੇ ਸਵੇਰੇ ਬਾਹਰ ਦਾ ਏਰੀਆ। ਤੇ ਵੇਖਦੇ ਆ, ਜੇ ਆ ਗਏ ਟਾਈਮ ਨਾਲ ਤੇ ਜਾਵਾਂਗੇ ਜ਼ਰੂਰ। ਜੇ ਆਪਾਂ ਗਏ ਸ਼ਹੀਦਾਂ ਸਾਹਿਬ ਤੇ ਤੁਹਾਨੂੰ ਸ਼ਹੀਦਾਂ ਸਾਹਿਬ ਵੀ ਦਿਖਾਵਾਂਗੇ ਅੱਜ ਵੀਡੀਓ ਦੇ ਵਿੱਚ। ਤੇ ਆਜੋ ਫਿਰ ਚੱਲੀਏ ਕੰਮ ਤੇ, ਪਹਿਲੇ ਤੁਹਾਨੂੰ ਕੰਮ ਦਿਖਾਉਂਦੇ ਹਾਂ, ਫਿਰ ਮਿਲਦੇ ਤੁਹਾਨੂੰ ਸ਼ਹੀਦਾਂ ਸਾਹਿਬ। ਲੋ ਗਾਇਸ, ਤੇ ਆਪਾਂ ਘਰੋਂ ਨਿਕਲ ਆਏ ਆ ਤੇ ਏਰੀਆ ਤੁਹਾਨੂੰ ਦਿਖਾਈ ਦਿੰਦਾ। ਤੇ ਮੇਰੇ ਮਗਰ ਹੈਗਾ ਜੀ ਪੈਲਸ। ਤੇ ਇਹ ਪੈਲਸ ਬਹੁਤ ਹੀ ਮਤਲਬ ਕਿ ਡਬਲ ਬਣਿਆ ਹੋਇਆ, ਠੀਕ ਹੈ। ਦੋ ਵਿਆਹ ਹੁੰਦੇ ਤੇ ਇੱਕ ਪਰਲੇ ਬੰਨੇ ਆ ਉਹਨਾਂ ਲਈ ਵੱਖਰਾ, ਇੱਕ ਦੂਸਰੇ ਬੰਨੇ। ਏਰੀਆ ਇੰਨੀ ਜ਼ਿਆਦਾ ਹੁੰਦੀ ਹੈ ਨਾ। ਤੇ ਸਾਹਮਣੇ ਸੂਰਜਮੁਖੀ ਦੇਵਤਾ ਜੀ ਦਾ ਵਿਊ ਦੇਖ ਲਓ, ਕਿੰਨਾ ਸੋਹਣਾ ਲੱਗਣ ਦਿਆ। ਬਾਜ਼ਾਰ ਦੇ ਵਿਚਕਾਰ ਤੁਹਾਨੂੰ ਇੱਕ ਵਿਊ ਦਿਖਾਉਣਾ, ਉੱਪਰ ਜਾ ਕੇ ਵੇਖਿਓ, ਉਹ ਸਾਹਮਣੇ ਵੇਖਿਓ ਉੱਪਰ ਚਿੜੀਆਂ ਦਾ ਮਤਲਬ ਕਿ ਆਲਣਾ ਬਣਿਆ ਹੋਇਆ। ਤੇ ਇਹਦੇ ਵਿੱਚ ਇੰਨੀਆਂ ਕੁ ਚਿੜੀਆਂ ਹੁੰਦੀਆਂ ਨੇ ਜਿਹੜਾ ਉਹ ਦਿਖਾਉਂਦੇ ਆ ਜੀ ਗੁਰਦੁਆਰਾ। ਇੱਥੋਂ ਆਪਾਂ ਰੋਜ਼ ਹੀ ਦਰਸ਼ਨ ਕਰਕੇ ਲੰਘੀਦਾ। ਇਹ ਦਰਸ਼ਨ ਦਾ ਡੇਰਾ। ਗੁਰਦੁਆਰੇ ਦੇ ਆਪਾਂ ਦਰਸ਼ਨ ਕਰ ਲਏ ਆ ਜੀ, ਤੁਹਾਨੂੰ ਗੁਰਦੁਆਰਾ ਦਿਖਾਤਾ ਤੇ ਹੁਣ ਤੁਹਾਨੂੰ ਆਇਆ ਏਰੀਏ 'ਚ ਜਾਣਾ। ਲੋ ਗਾਇਸ, ਤੇ ਆਪਾਂ ਜਾ ਰਹੇ ਹਾਂ ਹੁਣ ਆਪਣੇ ਕੰਮ ਤੇ। ਤੇ ਇਹ ਵਾਲਾ ਰੋਡ ਆ ਜਿਹੜਾ, ਇਹ ਪੈ ਜਾਂਦਾ ਜੀ ਰਾਮ ਤੀਰਥ ਰੋਡ। ਮਤਲਬ ਕਿ ਜੇ ਤੁਸੀਂ ਆਉਣਾ ਚਾਹੁੰਦੇ ਜੇ ਰਾਮ ਤੀਰਥ ਤੇ, ਉੱਥੋਂ ਯੂ ਟਰਨ ਹੋ ਜਾਣਾ ਪੁਲ ਦੇ ਨਾਲ ਹੀ ਬਾਈਪਾਸ ਦੇ, ਤੇ ਸਿੱਧਾ ਰਸਤਾ ਜਾਂਦਾ ਹੈ ਜੀ ਰਾਮ ਤੀਰਥ ਰੋਡ ਨੂੰ।
ਲਓ ਗਾਇਸ, ਤੇ ਆਪਾਂ ਪਹੁੰਚ ਗਏ ਹਾਂ ਜੀ ਐਸਮਾ ਸਟੇਟ ਦੀ ਕਲੋਨੀ ਦੇ ਵਿੱਚ ਤੇ ਗੱਡੀਆਂ ਤੁਹਾਨੂੰ ਦਿਖਾਉਂਦੇ ਆ। ਲੈਂਸਰ ਹੀ ਆਪਣੇ ਕੋਲ, ਮਤਲਬ ਕਿ ਜਿਹਨੂੰ ਜਿਹਨੂੰ ਕਈ ਆ ਫੋਨ ਕਰਦੇ ਵੀਰ, ਉਹਨਾਂ ਨੂੰ ਕੰਪਾਊਂਡ ਮਾਰ ਦਈਦੀ। ਆਹ ਗੱਡੀ ਨੂੰ ਕੱਲ੍ਹ ਕੰਪਾਊਂਡ ਮਾਰੀ, ਚੈੱਕ ਕਰਕੇ ਤੁਸੀਂ ਦੱਸ ਸਕਦੇ। ਅੱਜ ਆਪਾਂ ਕੰਪਾਊਂਡ ਮਾਰਾਂਗੇ ਇਹਨਾਂ ਚਾਰਾਂ ਨੂੰ। ਆਹ ਚਾਰ ਗੱਡੀਆਂ ਆਪਣੇ ਕੋਲ ਕੰਪਾਊਂਡ ਦੀਆਂ। ਉੱਧਰ ਭਾਜੀ ਹੈ ਨਹੀਂ। ਤੇ ਇੱਕ ਆ ਵਾ ਜੀ ਨਿਸ਼ਾਨ ਮੈਂ ਪਹੁੰਚ ਚੁੱਕੇ ਹਾਂ ਜੀ ਹੁਣ ਕੰਮ ਤੇ, ਤੇ ਗੱਡੀਆਂ ਤੁਹਾਨੂੰ ਦਿਖਾ ਹੀ ਦਿੱਤੀਆਂ ਤੇ ਜਿਹੜੀ ਜਿਹੜੀ ਜਗ੍ਹਾ ਤੁਹਾਨੂੰ ਤੋਂ ਆਏ, ਉਹ ਵੀ ਤੁਹਾਨੂੰ ਜ਼ਰੂਰ ਦਿਖਾਈ ਆ ਵੀਡੀਓ ਦੇ ਵਿੱਚ। ਗੱਡੀ ਹੈਗੀ ਆ ਜੀ ਆਪਣੇ ਕੋਲ ਵਰਨਾ ਤੇ ਇੱਕ ਹੈਗੀ ਆ ਜੀ ਐਸਪੋ ਆਲਟੋ 10 ਤੇ ਇੱਕ ਹੈਗੀ ਆ ਜੀ ਨਿਸ਼ਾਨ ਮਾਈਕਰਾ। ਇਹ ਤਿੰਨ ਗੱਡੀਆਂ ਵਾ ਜਿਨ੍ਹਾਂ ਨੂੰ ਅੱਜ ਮਾਰਾਂਗੇ ਕੰਪਾਊਂਡ। ਤੇ ਮਾਰਨਿੰਗ ਟਾਈਮ ਤਾਂ ਠੰਡੇ ਠੰਡੇ ਆਈਦਾ ਕਿ ਬਾਅਦ ਧੁੱਪ ਬੜੀ ਹੋ ਜਾਂਦੀ ਹੈ ਤੇ ਗਰਮੀ ਜ਼ਿਆਦਾ ਹੋ ਜਾਂਦੀ ਹੈ ਤੇ ਬਾਅਦ 'ਚ ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਆਪਾਂ ਸਵੇਰੇ ਸਵੇਰੇ ਆਣ ਕੇ ਪਹਿਲੇ ਕੱਢ ਦਿੰਦੇ ਹਾਂ। ਤੇ ਆਪਾਂ ਹੁਣ ਖੜਕਾਉਣ ਲੱਗੇ ਹਾਂ ਜੀ ਬੈਲ। ਤੇ ਇੱਧਰ ਦੇ ਨਾ ਕੋਠੀਆਂ ਬੜੇ ਟੋਪ ਟੋਪ ਦੀਆਂ ਪਈਆਂ ਆ, ਤੁਹਾਨੂੰ ਦਿਖਾ ਨਹੀਂ ਸਕਦੇ ਜਾਂ ਮਤਲਬ ਕਿ ਕਈ ਸੋਚਦੇ ਆ ਕਿ ਯਾਰ ਤੁਹਾਡੇ ਘਰ ਦੇ ਵੀਡੀਓ ਬਣਾਉਂਦੇ ਆ। ਤੇ ਆਪਾਂ ਜਦੋਂ ਆਪਣੀ ਬਣਾਵਾਂਗੇ, ਜ਼ਰੂਰ ਦਿਖਾਵਾਂਗੇ ਤੁਹਾਨੂੰ। ਤੇ ਮਿਲਦੇ ਹਾਂ ਜੀ ਤੁਹਾਨੂੰ ਵੀਡੀਓ ਦੇ ਨਾਲ, ਤੇ ਵੀਡੀਓ ਲਾਸਟ ਤੱਕ ਵੇਖਿਓ, ਤੁਹਾਨੂੰ ਲਾਸਟ ਤੱਕ ਸਾਰੇ ਏਰੀਆ ਦਿਖਾਵਾਂਗੇ। ਓਕੇ ਗਾਇਸ। ਗਾਇਸ, ਤੇ ਆਪਾਂ ਹੋ ਗਏ ਆ ਜੀ ਕਲੋਨੀ ਤੋਂ ਫ੍ਰੀ। ਆਏ ਆ ਕਲੋਨੀ ਤੋਂ ਬਾਹਰ ਤੇ ਲੱਗੀ ਮਿੱਠਾ ਪਾਣੀ ਲੱਗਾ ਹੈ ਤੇ ਮਿੱਠਾ ਪਾਣੀ ਪੀ ਰਹੇ ਆ ਤੇ ਹੁਣ ਜਾਂਦੇ ਆ ਘਰ ਤੇ ਫਿਰ ਤੁਹਾਨੂੰ ਦੱਸਦੇ ਆ ਘਰ ਜਾ ਕੇ। ਇੱਧਰ ਲੱਗੇ ਆਂਟੀਆਂ ਲੱਗੀਆਂ ਸੇਵਾ ਤੇ ਆਪਾਂ ਪੀ ਲਿਆ ਜੀ ਹੁਣ ਮਿੱਠਾ ਪਾਣੀ। ਆਪਾਂ ਚੱਲੇ ਹਾਂ ਜੀ ਘਰ, ਮਿਲਦੇ ਆ ਤੁਹਾਨੂੰ ਘਰ ਜਾ ਕੇ। ਹਜੇ ਤੇ ਕਲੋਨੀ ਤੋਂ ਬਾਹਰ ਨਿਕਲੇ। ਇਹਨੇ ਮਿੱਠਾ ਪਾਣੀ ਤੇ ਉਹ ਪੀਤਾ, ਟੇਸਟੀ ਲੱਗਾ, ਬਹੁਤ ਵਧੀਆ। ਪੀਤਾ ਸੀ ਆਪਾਂ ਮਿੱਠਾ ਪਾਣੀ, ਉਹ ਤੁਹਾਨੂੰ ਦੱਸਿਆ ਆ ਕਿ ਸੇਵਾ ਲਾਈ ਹੋਈ ਕਿ ਵੀਰ ਭਰਾ ਨੇ ਪਾਣੀ ਦੀ। ਵੈਸੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਨਾ ਤੁਹਾਨੂੰ ਪਾਣੀ ਦੀ ਤੇ ਲੰਗਰ ਦੀ ਸਿਫਤਾਂ ਮਿਲਦੀ ਰਹੇਗੀ, ਕਿਉਂਕਿ ਸਾਡੇ ਜਿਹੜੇ ਪੰਜਾਬ ਹੋ ਗਏ ਆ ਜੀ ਕਲੋਨੀ ਤੋਂ ਫ੍ਰੀ ਤੇ ਵੱਜ ਗਈ ਆ ਗੱਡੀਆਂ ਦੀ ਕੰਪਾਊਂਡ। ਤੇ ਆਪਾਂ ਚੱਲੇ ਆ ਹੁਣ ਘਰ ਤੇ ਤੁਹਾਨੂੰ ਘਰ ਜਾ ਕੇ ਮਿਲਦੇ ਆ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਹੈ। ਤੇ ਰਾਹ 'ਚ ਤੇ ਆਪਾਂ ਆ ਗਏ ਆ ਜੀ ਘਰ। ਘਰ ਲੱਗੇ ਜੀ ਆਪਣਾ ਬੈਗ। ਆਵੇ ਮੈਡਮ।
ਮੈਨੂੰ ਸਰਪ੍ਰਾਈਜ਼ ਦੇ ਦਿੰਦੇ, ਮੈਂ ਬਹੁਤ ਸਰਪ੍ਰਾਈਜ਼।
ਉਹ ਮੈਡਮ ਸਾਹਮਣੇ ਬੈਠੀ ਗਏ ਨਹੀਂ।
ਤਿਆਰੀ ਹੋਣੀ ਸ਼ਹੀਦਾਂ ਸਾਹਿਬ ਦੀ।
ਮੈਡਮ ਕੱਲੇ ਆ ਸ਼ਹੀਦਾਂ ਸਾਹਿਬ ਤੇ ਆਪਾਂ ਆਏ ਆ ਜੀ ਗਰਮੀ ਤੋਂ, ਤੁਹਾਨੂੰ ਦੱਸਿਆ ਹੈ ਕੰਮ ਤੋਂ। ਤੇ ਵੇਟ ਕਰੇ ਹੁਣ ਵੀਡੀਓ ਦੇ ਨਾਲ।
ਥੋੜ੍ਹੇ ਚਿਰ ਵੇਟ ਕਰਿਓ ਕਿਉਂਕਿ ਨਹਾ ਧੋ ਲਈਏ, ਫਿਰ ਤੁਹਾਨੂੰ ਮਿਲਦੇ ਆ ਵੀਡੀਓ। ਤੇ ਉਹ ਆ ਗਿਆ ਜੀ ਬਾਦਸ਼ਾਹ।
ਪਾਣੀ ਲੈ ਕੇ।
ਬਾਦਸ਼ਾਹ ਆਇਆ ਜੀ ਤੁਹਾਡੇ ਲਈ ਪਾਣੀ ਲੈ ਕੇ। ਉਹ ਵੇਖ ਲਓ ਜੀ, ਮਾਂ ਨੂੰ ਫਿਕਰ ਨਹੀਂ ਆ, ਮਾਂ ਬੈਠੀ ਆਰਾਮ ਨਾਲ। ਤੇ ਮੁੰਡਾ ਮੇਰਾ ਮੇਰੇ ਲਈ ਪਾਣੀ ਲੈ ਕੇ ਆਇਆ ਕਿ ਮੇਰਾ ਪਾਪਾ ਆਇਆ ਗਰਮੀ 'ਚ, ਹਨਾ? ਗੁੱਡ ਕਾਕਾ। ਇਹ ਪਾਣੀ ਵੀ ਫੋਨ ਕਰਕੇ ਲੈ ਕੇ ਆਇਆ ਕਿ ਫੋਨ ਲੈਣਾ ਵਾ। ਹੈਲੋ ਕਰ, ਹੈਲੋ ਗਾਇਸ। ਤੇ ਓਕੇ ਗਾਇਸ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ, ਵੀਡੀਓ ਨਾਲ ਬਣੇ ਰਹੋ। ਤੇ ਮੂੰਹ ਹੱਥ ਧੋ ਲਈਏ ਥੋੜ੍ਹਾ ਜਿਹਾ, ਫਰੈਸ਼ ਫਰੁਸ਼ ਹੋ ਜਾਈਏ, ਫਿਰ ਤੁਹਾਨੂੰ ਮਿਲਦੇ ਆ। Welcome my back to back vlog. ਤੇ ਅੱਜ ਆਪਾਂ ਆ ਗਏ ਆ ਜੀ ਫੇਰ ਨਾਲ ਤੁਹਾਡੇ ਵਲੌਗ ਦੇ। ਤੇ ਆਪਾਂ ਸੁੱਤੇ ਪਏ ਉੱਠ ਗਏ ਆ ਤੇ ਹੁਣ ਵੇਹਨੇ ਆ ਜੀ ਘਰ ਦੇ ਕੀ ਕਰਦੇ ਪਏ ਆ। ਤੇ ਆ ਭਾਜੀ ਨਾਲ ਪਹਿਲੇ ਮਿਲ ਲਓ, ਕੂਲਰ 'ਚ ਪਾਣੀ। ਤੇ ਆਪਾਂ ਹੁਣ ਚੱਲੇ ਆ ਜੀ ਬਾਹਰ। ਮੰਮੀ ਮੇਰੀ ਬਾਹਰ ਬੈਠੇ ਆ। ਹਾਂ ਮੰਮੀ, ਕਿੱਥੋਂ ਆਈ? ਕਿੱਥੋਂ ਆਈ?
ਗੁਰਦੁਆਰੇ।
ਮੰਮੀ ਮੇਰੀ ਗਈ ਸੀ ਗੁਰਦੁਆਰੇ ਮੱਥਾ ਟੇਕਣ, ਨਾਲ ਗਏ ਸੀ ਬੱਚੇ। ਬੱਚੇ ਆ ਗਏ ਨਾ, ਬੱਚੇ ਖੇਲਣ ਦੇ ਤੇ ਮੈਂ ਤੇ ਮੰਮੀ ਬੈਠੇ ਆ ਬਾਹਰ। ਬਾਹਰ ਦੀ ਲੈਂਦੇ ਆ ਜੀ ਹਵਾ। ਤੇ ਬੱਚੇ ਤੁਹਾਨੂੰ ਦਿਖਾਉਣਾ। ਦੀ ਮੰਮਾ ਨੇ ਲਿਆਂਦਾ ਜੀ, ਕੀ ਲਿਆਂਦਾ ਮੰਮਾ ਨੇ? ਗਿਫਟ, ਲਾਈਟ ਵਾਲਾ ਗਿਫਟ ਲਿਆਂਦਾ। ਦੇਖੋ ਕਿੱਡਾ ਸੋਹਣਾ ਲੱਗਣ ਡਿਆ। ਤੇ ਅੱਬੂ ਨੂੰ ਵੀ ਸੇਮ ਹੀ ਲਿਆਂਦਾ ਸ਼ਹੀਦਾਂ ਸਾਹਿਬ ਤੋਂ। ਸੋਹਣਾ ਹੈ, ਅੱਛਾ ਲਗਾ ਪੱਕਾ। ਇਸ ਤੇ ਆ ਗਏ ਆ ਜੀ ਆਪਾਂ ਤੁਹਾਡੇ ਫੇਰ ਨਾਲ ਵਲੌਗ ਦੇ ਨਾਲ। ਖਾਣਾ ਖਾਣ ਲੱਗੇ ਆ ਜੀ ਸਾਰੇ ਘਰ ਦੇ, ਬੱਚੇ ਖਾ ਰਹੇ ਆ। ਅੱਬੂ ਕੀ ਖਾਣ ਡਿਆ? ਰੋਟੀ। ਅੱਬੂ ਖਾਣ ਡਿਆ ਰੋਟੀ, ਮੰਨਾ ਵੀ ਖਾਣ ਡਿਆ ਤੇ ਆਪਾਂ ਵੀ ਖਾਣ ਲੱਗੇ ਆ ਜੀ ਰੋਟੀ। ਤੇ ਹਾਂਜੀ ਮੈਡਮ ਜੀ, ਦਾਲ ਤੇ ਨਾਲ ਬਣਾਏ ਚੌਲ, ਨਹੀਂ ਬਣਾਏ, ਰੋਟੀ ਮਿਲੂਗੀ, ਕਿਉਂਕਿ ਮੈਡਮ ਨੂੰ ਕਿਹਾ ਸੀ ਚੌਲ ਬਣਾ ਲਓ, ਪਰ ਮੈਡਮ ਨੇ ਬਣਾਏ ਨਹੀਂ। ਤੇ ਆਇਓ ਗਾਇਸ, ਖਾਂਦੇ ਆ ਰੋਟੀ ਤੇ ਵੇਖਦੇ ਅੱਜ ਦਾਲ ਤੇ ਬਣੀ ਹੋਈ ਹੈ ਤੇ ਵੇਖਦੇ ਆ ਕੀ ਕੀ ਲਿਆਉਂਦੀ ਹੈ ਮੈਡਮ। ਆਇਓ ਫਿਰ। ਆ ਗਈ ਆਪਣੀ ਰੋਟੀ। ਕੀ ਕੀ ਹੈ ਮੈਡਮ?
ਕਰੇਲੇ ਦਾ ਅਚਾਰ, ਪਿਆਜ਼ ਤੇ ਦਾਲ ਤੇ ਰੋਟੀ ਬਸ।
ਠੀਕ ਹੈ ਜੀ। ਤੇ ਆਪਾਂ ਨੂੰ ਆਇਆ ਜੀ ਕਰੇਲੇ ਦਾ ਅਚਾਰ ਤੇ ਨਾਲ ਦਾਲ ਤੇ ਪਿਆਜ਼। ਤੇ ਅੱਬੂ ਰੋਟੀ ਖਾਣ ਡਿਆ। ਬੱਬੂ, ਅੱਬੂ ਵੀ ਖਾ ਰਿਹਾ।
ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।